ਜੋ ਹਾਲਾਤ ਸਾਲ ਪਹਿਲਾਂ ਸੀ, ਉਹੀ ਹਾਲਾਤ ਅੱਜ ਆ। ਸਰਕਾਰ ਵੀ ਉਹੀ ਆ, ਧਰਤੀ ਵੀ ਉਹੀ ਆ, ਸੂਬੇ ਵੀ ਉਹੀ ਆ, ਦਿੱਲੀ ਵੀ ਉਹੀ ਆ, ਕਿਸਾਨ ਵੀ ਉਹੀ ਆ, ਮਸਲੇ ਵੀ ਉਹੀ ਆ। ਮੂਹਰੇ ਬੈਰੀਕੇਡ ਵੀ ਉਹੀ ਆ, ਬੰਦੂਕਾਂ ਵਾਲੇ ਵੀ ਉਹੀ ਆ, ਪੁਲਿਸ ਮੁਲਾਜ਼ਮ ਵੀ ਉਹੀ ਆ, ਕੰਡਿਆਲੀਆਂ ਤਾਰਾਂ ਵੀ ਉਹੀ ਆ, ਤੇ ਬਾਕੀ ਜਿਹੜੀਆਂ ਰੋਕਾਂ ਲਾਉਣੀਆਂ ਸੀ ਉਹਨਾਂ ਨੇ ਉਹੀ ਰੋਕਾਂ ਲਾਈਆਂ। ਤੇ ਜਿਹੜੇ ਬੰਦੇ ਕਹਿੰਦੇ ਹੁੰਦੇ ਸੀ ਕਿ ਭਾਈ ਪੈਦਲ ਆ ਜਾਓ, ਕਿਸਾਨ ਜੇਕਰ ਦਿੱਲੀ ਦੇ ਵੱਲ ਜਾਣਾ ਚਾਹੁੰਦੇ ਆ ਤੇ ਟਰੈਕਟਰ ਟਰਾਲੀ ਭਾਈ ਆਪਣੀ ਬਾਰਡਰ ਦੇ ਉੱਤੇ ਖੜੀ ਕਰਕੇ ਆਉਣ, ਇਹਨਾਂ ਦੀਆਂ ਟਰਾਲੀਆਂ ਦੇ ਵਿੱਚ ਕੋਈ ਹਥਿਆਰ ਹੋ ਸਕਦੇ ਆ, ਇਹ ਤਾਂ ਜੀ ਦਿੱਲੀ ਦੇ ਵਿੱਚ ਕੋਹਰਾਮ ਮਚਾ ਦੇਣਗੇ, ਇਹ ਤਾਂ ਖਰੂਦ ਮਚਾ ਦੇਣਗੇ, ਦਿੱਲੀ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰ ਦੇਣਗੇ। ਜੇਕਰ ਕਿਸੇ ਨੇ ਮੰਗ ਮਨਵਾਉਣੀ ਹੋਵੇ ਤਾਂ ਟਰੈਕਟਰ ਟਰਾਲੀ ਤੋਂ ਤੁਸੀਂ ਟੈਂਕ ਬਣਾ ਕੇ ਤੁਰੇ ਆਉਂਦੇ ਆ, ਇਉਂ ਥੋੜੀ ਗੱਲ ਹੁੰਦੀ ਆ। ਉਹ ਪਤਾ ਨਹੀਂ ਕੋਮਾ ਦੇ ਵਿੱਚ ਚਲੇ ਗਏ ਨੇਤਾ ਜਾਂ ਹਾਲੇ ਤੱਕ ਨਹੀਂ ਗਏ, ਪਰ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉੱਠੋ, ਹੁਣ ਤੁਸੀਂ ਉੱਠਦੇ ਕਿਉਂ ਨਹੀਂ? ਹੁਣ ਤੁਸੀਂ ਸੁਣੋ, ਉਹ ਤੁਰੇ ਆ। ਉਹ ਜਦੋਂ ਪਹਿਲਾਂ ਤੁਰਦੇ ਸੀ ਡਾਂਗ ਵਰ੍ਹਦੀ ਸੀ, ਜਦੋਂ ਪਹਿਲਾਂ ਤੁਰਦੇ ਸੀ ਅਥਰੂ ਗੈਸ ਦੇ ਗੋਲੇ ਛੱਡਦੇ ਸੀ। ਤੁਸੀਂ ਬਹੁਤ ਕੁਝ ਕਿਹਾ, ਉਹਨਾਂ ਨੇ ਆਪਣਾ ਬਹੁਤ ਕੁਝ ਗਵਾ ਲਿਆ। ਉਹਨਾਂ ਦੀਆਂ ਮੰਗਾਂ ਪਹਿਲਾਂ ਵਾਲੀਆਂ ਹੀ ਆ। ਨਾ ਤਾਂ ਉਹ ਦਿੱਲੀ ਦੇ ਤਖਤ ਦੇ ਉੱਤੇ ਕਬਜ਼ਾ ਕਰਨ ਆ ਰਹੇ ਆ, ਨਾ ਉਹ ਕਿਸੇ ਐਮਪੀ ਦੀ ਕੁਰਸੀ ਖੋਹਣ ਆ ਰਹੇ ਆ, ਨਾ ਉਹ ਕਿਸੇ ਚਾਹੁੰਦੇ ਜੀ ਕਿ ਅਸੀਂ ਵਿਧਾਨਕ ਅਹੁਦੇ ਦੇ ਉੱਤੇ ਫਲਾਣੇ ਤੇ ਬਹਿ ਜਾਈਏ। ਉਹ ਕਹਿੰਦੇ ਵੀ ਅਸੀਂ ਖੇਤਾਂ ਵਾਲੇ ਹਾਂ ਤੇ ਖੇਤਾਂ ਵਾਲਿਆਂ ਦੇ ਨਾਲ ਜੁੜੇ ਹੋਏ ਮਸਲਿਆਂ ਦਾ ਤੁਸੀਂ ਹੱਲ ਕਰੋ, ਜਿਹੜੇ ਕਿ ਤੁਸੀਂ ਵਾਅਦੇ ਦੇ ਰੂਪ ਦੇ ਵਿੱਚ ਕੀਤੀਆਂ ਗੱਲਾਂ। ਹੁਣ ਜਦੋਂ ਇੱਕ ਵਾਰੀ ਫਿਰ ਸ਼ੰਭੂ ਤੋਂ ਦਿੱਲੀ ਦੇ ਵੱਲ ਜਾਣ ਦੀ ਕੋਸ਼ਿਸ਼ ਕੀਤੀ ਕਿਸਾਨਾਂ ਨੇ, ਉਹਨਾਂ ਦੇ ਨਾਲ ਫਿਰ ਉਹੀ ਵਿਹਾਰ ਕੀਤਾ ਜਾ ਰਿਹਾ ਜਿਹੜਾ ਕੁਝ ਆਪਾਂ ਕਹਿੰਦੇ ਵੀ ਚੀਨ ਦੀ ਫੌਜ ਨਾਲ ਕਰਦੇ ਆ। ਜਦੋਂ ਚੀਨ ਦੀ ਫੌਜ ਇਧਰਲੇ ਪਾਸੇ ਭਾਰਤ ਵਾਲੇ ਪਾਸੇ ਪੈਰ ਧਰਦੀ ਆ, ਉਦੋਂ ਝੜਪਾਂ ਵੀ ਹੁੰਦੀਆਂ, ਉਹਨਾਂ ਨੂੰ ਅੰਦਰ ਵੜਨ ਵੀ ਨਹੀਂ ਦੇਣਾ ਚਾਹੀਦਾ, ਕਿਉਂਕਿ ਉਹ ਸਾਡੇ ਆਪਣੇ ਨਹੀਂ, ਉਹ ਸਾਡੀ ਧਰਤੀ ਦੇ ਉੱਤੇ ਕਬਜ਼ਾ ਕਰਨ ਆਏ ਆ। ਪਰ ਜਿਹੜੇ ਇਹ ਸਾਡੇ ਸੂਝਵਾਨ ਕਿਸਾਨ ਆ, ਜਿਹੜੇ ਮਿੱਟੀ ਨਾਲ ਮਿੱਟੀ ਹੋਣ ਵਾਲੇ ਲੋਕ ਆ, ਜਿਹੜੇ ਮਜ਼ਦੂਰ ਆ, ਇਹ ਕਿਹੜਾ ਦਿੱਲੀ ਦੀ ਧਰਤੀ ਦੇ ਉੱਤੇ ਕਬਜ਼ਾ ਕਰਨ ਚੱਲੇ ਆ? ਹਰਿਆਣੇ ਵਾਲੇ ਉਹਨਾਂ ਨੂੰ ਇਸ ਕਰਕੇ ਨਹੀਂ ਵੜਨ ਦਿੰਦੇ, ਕਹਿੰਦੇ ਤੁਸੀਂ ਪ੍ਰਦਰਸ਼ਨ ਕਰਨ ਵਾਸਤੇ ਬਹਿ ਕੇ ਤੁਸੀਂ ਕਿੱਥੇ ਪ੍ਰਦਰਸ਼ਨ ਕਰਨਾ, ਇਹਦੇ ਵਾਸਤੇ ਲਿਖਤੀ ਤੌਰ ਦੇ ਉੱਤੇ ਇਜਾਜ਼ਤ ਨਹੀਂ ਲੈ ਕੇ ਆਏ। ਹੁਣ ਜਿਨ੍ਹਾਂ ਦੇ ਖਿਲਾਫ ਪ੍ਰਦਰਸ਼ਨ ਕਰਨਾ, ਭਾਈ ਨਵੇਂ ਦੌਰ ਦੀਆਂ ਨਵੀਆਂ ਗੱਲਾਂ, ਉਹਨਾਂ ਦੇ ਕੋਲੋਂ ਪਰਮਿਸ਼ਨ ਲੈਣੀ ਪਊਗੀ, ਇਜਾਜ਼ਤ ਲੈਣੀ ਪਊਗੀ। ਜੇ ਉਹਨਾਂ ਨੇ ਭਵਿੱਖ ਦੇ ਵਿੱਚ ਕਦੇ ਪਰਮਿਸ਼ਨ ਦੇਤੀ ਤਾਂ ਫਿਰ ਆਪਾਂ ਨੂੰ ਉਹਨਾਂ ਦੇ ਮੂੰਹ ਦੇ ਵੱਲ ਸਾਲ, 2 ਸਾਲ, 6 ਮਹੀਨੇ, 3 ਮਹੀਨੇ, 3 ਸਾਲ ਬਹਿਣਾ ਪੈ ਸਕਦਾ ਉੱਥੇ, ਵੀ ਕੀ ਪਤਾ ਕਦੇ ਮਿਹਰ ਭਰੀ ਨਜ਼ਰ ਰੱਖਣ। ਜੇ ਕਦੇ ਵੋਟਾਂ ਆਈਆਂ, ਉਹਨਾਂ ਨੂੰ ਦਿਸਿਆ ਵੀ ਭਾਈ ਇਹ ਫਲਾਣੀ ਥਾਂ ਦੇ ਉੱਤੇ ਫਲਾਣੇ ਖੂੰਜੇ ਦੇ ਵਿੱਚ ਬਿਠਾਏ ਹੋਏ ਆ, ਕੀ ਪਤਾ ਉਹ ਕਦੇ ਚੱਲ ਕੇ ਆਉਣ ਤੇ ਫਿਰ ਕੀ ਪਤਾ ਸਾਡੇ ਮਸਲੇ ਦੇ ਉੱਤੇ ਗੌਰ ਕਰ ਲੈਣ, ਕੀ ਪਤਾ ਇੱਕ ਵਰਕੇ ਦੇ ਉੱਤੇ ਲਿਖ ਕੇ ਦੇ ਦੇਣ ਕਿ ਅਸੀਂ ਤੁਹਾਡੀਆਂ ਮੰਗਾਂ ਮੰਨੀਆਂ। ਬੀਜੇਪੀ ਦੇ ਨੇਤਾਵਾਂ ਨੂੰ ਬੇਨਤੀ ਆ ਵੀ ਯਾਰ ਇਉਂ ਕਰੀਦਾ ਨਹੀਂ ਹੁੰਦਾ। ਹਾਲੇ ਤੁਸੀਂ ਇੱਕ ਹਫ਼ਤਾ ਨਹੀਂ ਵਾਪਰਿਆ, ਇੱਕ ਹਫ਼ਤਾ ਪੂਰਾ ਨਿਕਲਿਆ ਨਹੀਂ, ਜਦੋਂ ਮੋਹਾਲੀ ਵਾਲੇ ਏਅਰਪੋਰਟ ਦੇ ਉੱਤੇ ਜਾ ਕੇ ਬੀਜੇਪੀ ਦੇ ਪੰਜਾਬ ਦੇ ਨੇਤਾਵਾਂ ਨੇ ਪ੍ਰਦਰਸ਼ਨ ਕੀਤਾ। ਉਹ ਕਹਿੰਦੇ ਵੀ 30 ਫੁੱਟ ਉੱਚਾ, 30 ਫੁੱਟ ਤੋਂ ਵੀ ਵੱਧ ਉੱਚਾ ਹੈਗਾ ਜਿਹੜਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਬੁੱਤ, ਤੇ ਉਸ ਬੁੱਤ ਦਾ ਉਦਘਾਟਨ ਨਹੀਂ ਕਰ ਰਹੀ ਸੂਬੇ ਦੀ ਸਰਕਾਰ। ਤੇ ਇਹ ਕਹਿੰਦੇ ਸੀ ਭਾਈ ਅਸੀਂ ਸ਼ਹੀਦਾਂ ਦੇ ਸੁਪਨੇ ਨੂੰ ਸਾਕਾਰ ਕਰਦੇ ਹਾਂ। ਇਹ ਬੀਜੇਪੀ ਦੇ ਆਗੂ ਉੱਥੇ ਗਏ, ਉੱਥੇ ਪੁਲਿਸ ਨਾਲ ਝੜਪ ਵੀ ਹੋਈ, ਕਈ ਆਗੂ ਹਿਰਾਸਤ ਦੇ ਵਿੱਚ ਵੀ ਲਏ। ਤੇ ਚਲੋ 4 ਤਰੀਕ ਨੂੰ ਆਪਾਂ ਜਾਣਦੇ ਹਾਂ ਕਿ ਪੰਜਾਬ ਦੀ ਸਰਕਾਰ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਬੁੱਤ ਦਾ ਉਦਘਾਟਨ ਕਰਤਾ। ਮੇਰੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਬੇਨਤੀ ਆ, ਤੁਸੀਂ ਉਦਘਾਟਨ ਤਾਂ ਕੀਤਾ ਕਿਉਂਕਿ ਤੁਸੀਂ ਇਹ ਗੱਲ ਕਹਿੰਦੇ ਆ ਵੀ ਅਸੀਂ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਦੇ ਹਾਂ, ਅਸੀਂ ਕਿਰਤੀਆਂ ਦੇ ਰਾਖੇ ਆ।
ਬੀਜੇਪੀ ਵਾਲੇ ਧੱਕੇ ਨਾਲ ਉਦਘਾਟਨ ਕਰਨ ਨੂੰ ਫਿਰਦੇ ਸੀ, ਇਸ ਕਰਕੇ ਕਿ ਭਾਈ ਅਸੀਂ ਕਿਰਤੀਆਂ ਦੇ ਰਾਖੇ ਆ, ਅਸੀਂ ਆਮ ਜਨਮਾਨਸ ਨਾਲ ਜੁੜੇ ਹੋਏ ਆ, ਅਸੀਂ ਲੋਕ ਭਾਵਨਾ ਨੂੰ ਸਮਝਦੇ ਆ, ਅਸੀਂ ਸ਼ਹੀਦਾਂ ਦੇ ਪੂਰਨਿਆਂ ਦੇ ਉੱਤੇ ਤੁਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਭਾਈ ਹੁਣ ਤੁਸੀਂ ਦੋਵੇਂ ਹੀ ਕਿਉਂ ਨਹੀਂ ਬੋਲਦੇ? ਹੁਣ ਬੀਜੇਪੀ ਦੇ ਕਿੰਨੇ ਕੁ ਨੇਤਾ ਜਿਹੜੇ ਇਹ ਗੱਲ ਕਹਿੰਦੇ ਆ ਕਿ ਭਾਈ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਨੂੰ ਸੱਚ ਕਰਨ ਵਾਲੇ ਲੋਕ ਜੇਕਰ 101 ਜਣੇ ਮਰਜੀਵੜੇ ਦਿੱਲੀ ਦੇ ਵੱਲ ਤੁਰੇ ਆ ਤੇ ਭਾਈ ਅਸੀਂ ਉਹਨਾਂ ਦੇ ਨਾਲ ਖੜੇ ਆ। ਕੋਈ ਬੀਜੇਪੀ ਦਾ ਇੱਕ ਨੇਤਾ ਇਸ ਵੇਲੇ ਬੋਲ ਰਿਹਾ? ਆਮ ਆਦਮੀ ਪਾਰਟੀ ਦੇ ਕਿੰਨੇ ਨੇਤਾ ਇਹਨਾਂ ਕਿਰਤੀਆਂ ਦੇ ਨਾਲ ਤੁਰੇ ਆ? ਕੋਈ ਇੱਕ ਨੇਤਾ ਤੁਰਿਆ ਹੋਵੇ ਮੈਨੂੰ ਇਹ ਜਾਣਕਾਰੀ ਦੇ ਦਿਓ। ਕਾਂਗਰਸ ਦੇ ਕਿੰਨੇ ਨੇਤਾ ਇਹਨਾਂ 101 ਨੇਤਾਵਾਂ ਦੀ ਪਿੱਠ ਦੇ ਉੱਤੇ ਖੜੇ ਆ? ਤੇ ਆਪਾਂ ਸਾਰੇ ਇਹ ਗੱਲ ਕਹਿੰਦੇ ਕਿ ਕਿਸਾਨੀ ਸਾਡੇ ਰਾਜ ਦੇ ਵਿੱਚ ਖੁਸ਼ਹਾਲ ਹੋ ਗਈ ਹੈ, ਕਿਸਾਨੀ ਦੇ ਬਾਰੇ ਅਸੀਂ ਆਹ ਕੁਛ ਕਰਦੇ ਹਾਂ। ਮੋਹਾਲੀ ਦੇ ਵਿੱਚ ਭਗਤ ਸਿੰਘ ਦੇ ਬੁੱਤ ਦੇ ਉੱਤੋਂ ਪਰਦਾ ਲਾਹੁਣ ਦੇ ਲਈ, ਹਰੇ ਰੰਗ ਦਾ ਕੱਪੜਾ ਜਿਹੜਾ ਲਪੇਟਿਆ ਹੋਇਆ ਉਹਨੂੰ ਲਾਹੁਣ ਦੇ ਲਈ ਤੁਹਾਡੀ ਰਾਜਨੀਤੀ ਚੱਲਦੀ ਹੈ। ਇੱਥੇ ਤੁਸੀਂ ਭਗਤ ਸਿੰਘ ਦੀ ਮੂੰਹ ਦਿਖਾਈ ਦੀਆਂ ਗੱਲਾਂ ਕਰਦੇ ਵੀ ਮੂੰਹ ਦਿਖਾਈ ਹੋਊਗੀ ਤਾਂ ਫਿਰ ਸਾਡੀਆਂ ਖਬਰਾਂ ਬਣਨਗੀਆਂ, ਤੇ ਜਿਹੜੇ ਉੱਥੇ ਮਰੀ ਜਾਂਦੇ ਆ ਉਹਨਾਂ ਦੇ ਬਾਰੇ ਗੱਲ ਕਿਉਂ ਨਹੀਂ ਕਰਦੇ? ਅੱਜ ਇਹਨਾਂ ਨੂੰ ਕੰਡਿਆਲੀਆਂ ਤਾਰਾਂ ਲਾ ਕੇ ਫਿਰ ਰੋਕਿਆ ਜਾ ਰਿਹਾ। ਅੱਜ ਉਹਨਾਂ 101 ਮਰਜੀਵੜਿਆਂ ਦੇ ਵਿੱਚੋਂ ਜੇਕਰ 1, 2, 3 ਪਤਾ ਨਹੀਂ ਕਦੇ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਜੇਕਰ ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ ਜ਼ਿੰਮੇਵਾਰ ਕੌਣ ਆ? ਮੈਂ ਤੁਹਾਨੂੰ ਮੰਗਾਂ ਪੜ੍ਹ ਕੇ ਦਿਖਾਉਣਾ, ਉਹ ਮੰਗਾਂ ਕਿਹੜੀਆਂ ਕਿਹੜੀਆਂ, ਤੁਸੀਂ ਹੈਰਾਨ ਹੋ ਜਾਓਗੇ, ਸ਼ਾਇਦ ਪਹਿਲੀ ਵਾਰ ਤੁਸੀਂ ਉਹਨਾਂ ਮੰਗਾਂ ਦੇ ਬਾਰੇ ਜਾਣੋ। ਇਹ 13 ਜਿਹੜੀਆਂ ਮੰਗਾਂ ਨੇ ਉਹਨਾਂ ਦੇ ਵਿੱਚੋਂ ਮੈਂ ਕੁਝ ਇੱਕ ਦਾ ਵੇਰਵਾ ਦੱਸ ਦਿੰਨਾ ਵੀ ਇਹ ਮੰਗਾਂ ਭਾਰਤ ਦੀ ਸਰਕਾਰ ਦੇ ਲਈ ਮੰਨਣੀਆਂ ਕਿੰਨੀਆਂ ਕੁ ਔਖੀਆਂ, ਸੂਬਾਈ ਸਰਕਾਰਾਂ ਦੇ ਵੱਲੋਂ ਕੇਂਦਰ ਦੇ ਉੱਤੇ ਦਬਾਅ ਬਣਾਉਣਾ ਇਹਨਾਂ ਮੰਗਾਂ ਦੇ ਲਈ ਕਿੰਨਾ ਕੁ ਔਖਾ। ਤੁਹਾਨੂੰ ਪੜ੍ਹ ਕੇ ਸੁਣਾ ਦਿੰਨਾ ਵੀ ਇਹ ਕੋਈ ਰਾਜ ਭਾਗ ਤਾਂ ਨਹੀਂ ਮੰਗਦੇ, ਇਹ ਕੋਈ ਦਿੱਲੀ ਦੀ ਗੱਦੀ ਤਾਂ ਨਹੀਂ ਮੰਗ ਰਹੇ, ਇਹ ਤਾਂ ਨਹੀਂ ਕਹਿੰਦੇ ਵੀ ਭਾਈ ਸਾਨੂੰ ਕਾਰਾਂ ਦਿਓ, ਸਾਨੂੰ ਹੈਲੀਕਾਪਟਰਾਂ ਦੇ ਝੂਟੇ ਦਿਓ, ਇਹ ਤਾਂ ਨਹੀਂ ਗੱਲ ਕਹਿੰਦੇ। ਇਹ ਤਾਂ ਨਹੀਂ ਕਹਿੰਦੇ ਵੀ ਤੁਸੀਂ ਛੱਡ ਦਿਓ ਕੁਰਸੀ, ਹੁਣ ਬਾਕੀ ਸਮਾਂ ਅਸੀਂ ਬਹਿੰਦੇ ਹਾਂ। ਐਂ ਤਾਂ ਨਹੀਂ ਕਹਿੰਦੇ ਵੀ ਭਾਈ ਫਲਾਣੇ ਸੂਬੇ ਦਾ ਨਾਂ ਸਾਡੇ ਨਾਂ ਦੇ ਉੱਤੇ ਰੱਖ ਦਿਓ, ਐਂ ਤਾਂ ਨਹੀਂ ਕਹਿੰਦੇ ਵੀ ਭਾਈ ਫਲਾਣਿਆਂ ਦੇ ਉੱਤੇ ਤੁਸੀਂ ਪਰੇ ਕਰਕੇ ਸਾਰਾ ਕੁਝ ਤੇ ਸਾਨੂੰ ਉਹਦੇ ਉੱਤੇ ਬਿਠਾ ਦਿਓ, ਉਹਦੇ ਉੱਤੇ ਕਬਜ਼ ਕਰ ਦਿਓ। ਇਹਨਾਂ ਦੀ ਪਹਿਲੀ ਕੀ ਮੰਗ ਆ ਕਿ ਸਾਰੀਆਂ ਫਸਲਾਂ ਦੇ ਉੱਤੇ MSP ਦੇ ਉੱਤੇ ਖਰੀਦ ਗਰੰਟੀ ਦਾ ਕਾਨੂੰਨ ਬਣੇ। ਇਹ ਸਰਕਾਰ ਦੇ ਕੋਲੋਂ ਮੰਗ ਕਰਨੀ ਆ, ਭਾਰਤ ਦੀ ਸਰਕਾਰ ਕੋਲੋਂ ਹੀ ਮੰਗ ਕਰਾਂਗੇ ਜਿਹੜੀ ਵੀ ਹੋਈ, ਜਾਂ ਇਹ ਯੁਗਾਂਡਾ ਦੇ ਵਿੱਚ ਜਾ ਕੇ ਮੰਗ ਕੀਤੀ ਜਾਵੇ, ਜਾਂ ਆਪਾਂ ਕਹੀਏ ਵੀ ਦੱਖਣੀ ਅਫਰੀਕਾ ਦੇ ਕਿਸੇ ਹਿੱਸੇ ਵਿੱਚ ਜਾਈਏ, ਜਾਂ ਅਸੀਂ ਕਹੀਏ ਵੀ ਯੂਰਪ ਦੇ ਕਿਸੇ ਦੇਸ਼ ਦੇ ਵਿੱਚ ਜਾਈਏ। ਜੇ ਭਾਰਤ ਦੇ ਨਾਗਰਿਕ ਹਾਂ, ਭਾਰਤ ਵਿੱਚ ਖੇਤੀ ਕਰਦੇ ਹਾਂ, ਭਾਰਤ ਦਾ ਆਧਾਰ ਕਾਰਡ ਹੈ, ਭਾਰਤ ਦੇ ਵਿੱਚ ਕੰਮ ਕਰਦੇ ਹਾਂ, ਭਾਰਤ ਦੀ ਆਬੋ ਹਵਾ 'ਚ ਸਾਹ ਲੈਂਦੇ ਹਾਂ, ਭਾਰਤ ਦੀਆਂ ਸਰਕਾਰਾਂ ਨੂੰ ਖੁਦ ਵੋਟਾਂ ਪਾ ਕੇ ਚੁਣਦੇ ਹਾਂ, ਤਾਂ MSP ਦੇ ਉੱਤੇ ਖਰੀਦ ਗਰੰਟੀ ਆ ਜਿਹੜੀ ਉਹ ਆਪਾਂ ਇੱਥੇ ਹੀ ਮੰਗ ਕਰਾਂਗੇ ਕਿ MSP ਦੇ ਉੱਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣੇ। ਕਿਉਂਕਿ MSP ਕਈ ਫਸਲਾਂ ਤੇ ਮਿਲਦੀ ਆ, ਪਰ ਐਤਕੀ ਪੰਜਾਬ ਦੇ ਵਿੱਚ ਜਿਵੇਂ ਝੋਨੇ ਦੇ ਉੱਤੇ ਕੱਟ ਲੱਗਾ, ਇਹਦਾ ਜ਼ਿੰਮੇਵਾਰ ਕੌਣ ਆ? ਬਾਕੀ ਜਿਹੜੀਆਂ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੀਆਂ ਫਸਲਾਂ MSP ਤੇ ਕਹਿੰਦੇ ਆ, ਉਹਨਾਂ ਦੇ ਵਿੱਚ ਕਿੰਨਾ ਵੱਡਾ ਕੱਟ ਲੱਗਦਾ ਤੇ ਕੀ ਉਹ ਉਸੇ MSP ਦੇ ਹਿਸਾਬ ਦੇ ਨਾਲ ਵਿਕਦੀਆਂ, ਮੰਡੀਆਂ ਦੇ ਵਿੱਚ ਕਿਵੇਂ ਦੁਰਦਸ਼ਾ ਹੁੰਦੀ ਆ, ਇਹ ਇੱਕ ਗੱਲ ਹੈਗੀ ਆ। ਦੂਜੀ ਗੱਲ ਇਹ ਕਿ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਹਿਸਾਬ ਨਾਲ ਫਸਲ ਦੀ ਕੀਮਤ ਤੈਅ ਹੋਵੇ, ਇਹ ਕੰਮ ਕਿੰਨਾ ਕੁ ਔਖਾ, ਇਹਦੇ ਬਾਰੇ ਕਿਹਨੂੰ ਜਾ ਕੇ ਕਹੀਏ? ਇਹਨੂੰ ਦੱਸੋ ਅਸੀਂ ਕਿ ਲੇਬਰ ਪਾਰਟੀ ਨੂੰ ਕਹੀਏ, ਬਾਹਰਲੇ ਮੁਲਕ ਵਾਲੀ ਨੂੰ, ਜਾਂ ਕਿਸੇ ਹੋਰ ਨੂੰ ਕਹੀਏ ਜਾ ਕੇ?
ਇਹ ਭਾਰਤ ਦੇ ਵਿੱਚ ਬੈਠੇ ਹਾਂ ਤੇ ਭਾਰਤ ਦੇ ਕੋਲ ਹੀ ਮੰਗ ਕਰਾਂਗੇ ਵੀ ਭਾਈ ਜਿਹੜੀਆਂ ਸਰਕਾਰਾਂ ਨੇ ਬਣਾਈ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ ਜਿਹੜੀ, ਉਹ ਲਾਗੂ ਨਹੀਂ ਕੀਤੀ ਜਾ ਰਹੀ, ਜਾਈਏ ਕਿਹਦੇ ਕੋਲੇ, ਦੁੱਖ ਕਿਹਦੇ ਕੋਲੇ ਬਿਆਨ ਕਰੀਏ। ਤੀਜੀ ਮੰਗ ਇਹ ਕਿ ਡੀਏਪੀ ਖਾਦ ਦੀ ਕਮੀ ਨੂੰ ਦੂਰ ਕੀਤਾ ਜਾਵੇ। ਇਹ ਗੱਲ ਗਲਤ ਆ। ਇਹ ਗੱਲ ਕਿਹੜੇ ਪਾਸਿਓਂ ਗਲਤ ਆ? ਪੰਜਾਬ ਦੇ ਵਿੱਚ ਐਤਕੀ ਡੀਏਪੀ ਦੀ ਕਿੰਨੀ ਕਮੀ ਰਹੀ ਆ? ਕਈ ਸੂਬਿਆਂ ਦੇ ਵਿੱਚ ਮੌਜਾਂ ਲੱਗੀਆਂ ਰਹੀਆਂ। ਚਾਰ ਜਿਹੜੇ ਵਿਧਾਨ ਸਭਾ ਦੇ ਖੇਤਰ ਜਿੱਥੇ ਕਿ ਐਤਕੀ ਹੁਣੇ-ਹੁਣੇ ਜ਼ਿਮਨੀ ਚੋਣਾਂ ਹੋਈਆਂ, ਜਿੱਥੇ ਤਿੰਨ ਆਮ ਆਦਮੀ ਪਾਰਟੀ ਦੇ ਜਿੱਤੇ, ਇੱਕ ਕਾਂਗਰਸ ਦਾ ਜਿੱਤਿਆ, ਉਹਨਾਂ ਥਾਵਾਂ ਦੇ ਉੱਤੇ ਡੀਏਪੀ ਦੀ ਕਮੀ ਕੋਈ ਨਹੀਂ ਰਹੀ ਤੇ ਬਾਕੀ ਥਾਵਾਂ ਤੇ ਰਹੀ ਆ। ਮਤਲਬ ਸਾਰੇ ਪੰਜਾਬ 'ਚ ਜ਼ਿਮਨੀ ਚੋਣਾਂ ਹੁੰਦੀਆਂ। ਮਤਲਬ ਇਹ ਆ ਕਿ ਅਸੀਂ ਇਹ ਗੱਲ ਕਹੀਏ, ਤੁਹਾਨੂੰ ਇਹ ਤਾਂ ਚੇਤੇ ਆ ਜਾਂਦਾ ਵੀ ਭਾਈ ਕਿਸਾਨਾਂ ਨੇ ਅਖੇ ਰੇਲ ਗੱਡੀ ਲੁੱਟ ਲਈ, ਕਿਸਾਨਾਂ ਨੇ ਜੀ ਇਸ ਵੇਲੇ ਕਹਿੰਦੇ ਜੀ ਟਰੱਕ ਲੁੱਟ ਲਏ, ਉਹਨਾਂ ਨੇ ਡੀਏਪੀ ਦੀ ਚੋਰੀ ਕਰ ਲਈ। ਇਹ ਕੋਈ ਖੰਡ ਆ ਜਿਹੜੀ ਚੋਰੀ ਕਰ ਲਈ? ਇਹ ਕੋਈ ਗੁੜ ਆ ਕਿ ਸ਼ੱਕਰ ਆ? ਇਹ ਖੇਤਾਂ ਦੇ ਵਿੱਚ ਖਿਲਾਰਨ ਵਾਲੀ ਚੀਜ਼ ਆ, ਖੇਤਾਂ ਦੇ ਵਿੱਚ ਪਾਉਣ ਵਾਲੀ ਚੀਜ਼ ਆ। ਤੇ ਤੁਸੀਂ ਇਸ ਗੱਲ ਦੇ ਉੱਤੇ ਰਾਜਨੀਤੀ ਕਰਦੇ, ਤੁਸੀਂ ਕਿਉਂ ਨਹੀਂ ਮੰਗ ਪੂਰੀ ਕਰਦੇ? ਅਗਲੀ ਗੱਲ ਇਹ ਜੀ ਕਿ ਕਿਸਾਨ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਵੇ ਤੇ ਪੈਨਸ਼ਨ ਦਿੱਤੀ ਜਾਵੇ। ਇਹਦੇ ਵਿੱਚ ਗਲਤ ਗੱਲ ਕਿਹੜੀ ਆ? ਜਦੋਂ ਤੁਸੀਂ ਗੱਲ ਕਹਿੰਦੇ ਕਿ 113 ਰੁਪਏ ਐਤਕੀ ਫਲਾਣੀ ਫਸਲ ਦੀ ਕੀਮਤ ਦੇ ਵਿੱਚ ਵਾਧਾ ਕਰਤਾ, ਐਮਐਸਪੀ ਦੇ ਵਿੱਚ ਵਾਧਾ ਕਰਤਾ, ਉਹ ਤੁਸੀਂ ਇੱਕ ਵਾਰ ਵਾਧਾ ਕੀਤਾ ਇੱਕ ਸਾਲ ਦੇ ਵਿੱਚ, ਪਰ ਪੈਟਰੋਲ ਦੀ ਕੀਮਤ ਹਰ ਮਹੀਨੇ ਵੱਧਦੀ ਆ, ਡੀਜ਼ਲ ਦੀ ਕੀਮਤ ਹਰ ਮਹੀਨੇ ਵੱਧਦੀ ਆ, ਟਰੈਕਟਰਾਂ ਦੀ ਕੀਮਤ ਹਰ ਮਹੀਨੇ ਵੱਧਦੀ ਆ, ਠੇਕੇ ਦੀ ਕੀਮਤ ਹਰ ਸਾਲ ਵੱਧਦੀ ਆ, ਹੋਰ ਜਿਹੜੀਆਂ ਚੀਜ਼ਾਂ ਰੇਹਾਂ ਸਪਰੇਆਂ ਦੀ ਕੀਮਤ ਹਰ ਸਾਲ ਵੱਧਦੀ ਆ, ਬੀਜ ਦੀ ਕੀਮਤ ਹਰ ਸਾਲ ਵੱਧਦੀ ਆ। ਵਧਣ ਵਾਲੀਆਂ ਚੀਜ਼ਾਂ 20 ਆ ਤੇ ਜਿਹੜੀ ਮੁੱਲ ਵਧਾਇਆ ਉਹ ਇੱਕ ਚੀਜ਼ ਦਾ ਵਧਾਇਆ ਤੇ ਉਹ ਵੀ ਕੁਝ 100 ਜਾਂ ਕੁਝ ਕੁ ਕਹਿ ਦਈਏ ਵੀ ਭਾਈ 50 ਰੁਪਏ ਵਧਾਤਾ, 70 ਰੁਪਏ ਵਧਾਤਾ। ਅਗਲੀ ਗੱਲ ਉਹਨਾਂ ਨੇ ਕਹੀ ਆ ਕਿ ਜ਼ਮੀਨ ਅਕਵਾਇਰ ਨਿਯਮ ਜਿਹੜਾ 2013, ਇਹਨੂੰ ਦੁਬਾਰਾ ਲਾਗੂ ਕੀਤਾ ਜਾਵੇ। ਇਹਨੂੰ ਦੁਬਾਰਾ ਲਾਗੂ ਕਰਨ ਦੀ ਮੰਗ ਕੀਤੀ ਗਈ ਆ। ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਮਿਲੇ, ਇੱਕ 13 ਮੰਗਾਂ ਦੇ ਵਿੱਚੋਂ ਇੱਕ ਮੰਗ ਇਹ ਆ। ਤੇ ਮੁਕਤ ਵਪਾਰ ਸਮਝੌਤਿਆਂ ਦੇ ਉੱਤੇ ਰੋਕ ਲਾਈ ਜਾਵੇ। ਕਿਸਾਨ ਅੰਦੋਲਨ ਦੇ ਵਿੱਚ ਜਾਨ ਦੇਣ ਵਾਲੇ ਜਾਂ ਜਹਾਨੋਂ ਤੁਰ ਗਏ ਕਿਸਾਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਸਰਕਾਰੀ ਨੌਕਰੀ ਮਿਲੇ। ਮਨਰੇਗਾ ਦੇ ਵਿੱਚ ਹਰ ਸਾਲ 200 ਦਿਨ ਦਾ ਕੰਮ ਮਿਲੇ ਤੇ 700 ਰੁਪਏ ਦੀ ਦਿਹਾੜੀ ਦਿੱਤੀ ਜਾਵੇ। ਨਕਲੀ ਬੀਜ, ਕੀਟਨਾਸ਼ਕ ਦਵਾਈਆਂ ਤੇ ਖਾਦ ਵਾਲੀਆਂ ਕੰਪਨੀਆਂ ਦੇ ਉੱਤੇ ਸਖਤ ਕਾਨੂੰਨ ਬਣਾਇਆ ਜਾਵੇ ਤੇ ਸੰਵਿਧਾਨ ਦੀ ਪੰਜ ਸੂਚੀ ਨੂੰ ਲਾਗੂ ਕਰਕੇ ਆਦਿਵਾਸੀਆਂ ਦੀ ਜ਼ਮੀਨ ਦੀ ਲੁੱਟ ਬੰਦ ਕੀਤੀ ਜਾਵੇ ਤੇ ਮਿਰਚ, ਹਲਦੀ ਤੇ ਹੋਰ ਮਸਾਲਿਆਂ ਦੇ ਉੱਤੇ ਰਾਸ਼ਟਰੀ ਕਮਿਸ਼ਨ ਦਾ ਗਠਨ ਕੀਤਾ ਜਾਵੇ। ਇਹ ਮੰਗਾਂ ਮੇਰੀ ਸਾਰੇ ਹੀ ਪੰਜਾਬੀਆਂ ਨੂੰ ਬੇਨਤੀ ਆ, ਦੁਨੀਆ ਭਰ ਦੇ ਵਿੱਚ ਵਸਦੇ ਜਿਹੜੇ ਭਾਰਤੀ ਉਹਨਾਂ ਨੂੰ ਬੇਨਤੀ ਆ, ਜਿਹੜੇ ਇਸ ਪ੍ਰੋਗਰਾਮ ਨੂੰ ਸੁਣ ਰਹੇ ਆ, ਵੀ ਇਹਨਾਂ 13 ਮੰਗਾਂ ਨੂੰ ਮੈਂ ਤੁਹਾਨੂੰ ਪੜ੍ਹ ਕੇ ਸੁਣਾਤਾ। ਇਹਦੇ ਵਿੱਚੋਂ ਇੱਕ ਵੀ ਮੰਗ ਮੈਨੂੰ ਤੁਸੀਂ ਇਹ ਦੱਸ ਦਿਓ ਵੀ ਭਾਈ ਇਹ ਭਾਰਤ ਦੀ ਸਰਕਾਰ ਦੇ ਕਬੂਲ ਕਰਨ ਵਾਲੀ ਨਹੀਂ। ਇਹ ਮੰਗ ਬਹੁਤ ਅਲੋਕਾਰੀ ਆ। ਇਸ ਮੰਗ ਨੂੰ ਜੇਕਰ ਕਬੂਲ ਕਰਤਾ ਦੇਸ਼ ਨੂੰ ਖਤਰਾ ਪੈਦਾ ਹੁੰਦਾ। ਇਹਨਾਂ 13 ਮੰਗਾਂ ਦੇ ਵਿੱਚੋਂ ਇੱਕ ਮੰਗ ਦਾ ਵੇਰਵਾ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਜੇਕਰ ਇਹ ਮੰਗ ਪੂਰੀ ਹੋ ਗਈ, ਉਸ ਤੋਂ ਬਾਅਦ ਦੇਸ਼ ਦੇ ਵਿੱਚ ਕੋਹਰਾਮ ਮਚ ਜਾਣਾ।
ਚੀਨ ਆ ਜਿਹੜਾ ਉਹ ਭਾਰਤ ਦੇ ਵਿੱਚ ਵੜ ਜਾਊਗਾ, ਸਾਡੇ ਗੁਆਂਢੀ ਦੇਸ਼ਾਂ ਦੇ ਨਾਲ ਦੁਸ਼ਮਣੀ ਵੱਧ ਜਾਣੀ ਆ, ਸਾਡੇ ਭਾਰਤ ਦੇ ਵਿੱਚ ਤਰਥੱਲੀ ਮਚ ਜਾਣੀ ਆ, ਭਾਰਤ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰਨਾ ਪੈ ਜਾਣਾ ਜੇਕਰ ਆਹ 13 ਮੰਗਾਂ ਦੇ ਵਿੱਚੋਂ ਇੱਕ ਮੰਗ ਵੀ ਪੂਰੀ ਕਰਤੀ। ਇਹ ਦੱਸੋ ਵੀ ਇਹ ਆਮ ਮੰਗਾਂ ਨਹੀਂ ਆ? ਕੀ ਤੁਸੀਂ ਇਹਦੇ ਵਿੱਚੋਂ ਕਈ ਮੰਗਾਂ ਲਿਖਤੀ ਤੌਰ ਦੇ ਉੱਤੇ ਨਹੀਂ ਦਿੱਤੀਆਂ ਕਿ ਭਾਈ ਅਸੀਂ ਇਹਨਾਂ ਨੂੰ ਪੂਰੀਆਂ ਕਰਾਂਗੇ? ਤੁਸੀਂ ਪੂਰੀਆਂ ਕੀਤੀਆਂ ਨਹੀਂ, ਤੁਸੀਂ ਮੁੱਕਰ ਗਏ। ਤੁਸੀਂ ਆਟੇ ਦੇ ਵਿੱਚ ਲੋਕ ਵਰਾ ਲਏ, ਤੁਸੀਂ ਦਾਲ ਦੇ ਵਿੱਚ ਲੋਕ ਵਰਾ ਲਏ। ਤੁਸੀਂ ਇਹ ਗੱਲ ਕਹੀ ਕਿ ਤੁਹਾਨੂੰ ਮੁਫਤ 'ਚ ਚੌਲ ਦੇ ਦਿਆਂਗੇ, ਤੁਸੀਂ ਖੰਡ ਦੇ ਪਿੱਛੇ ਲੋਕ ਲਾ ਲਏ, ਤੁਸੀਂ ਮੁਫਤ ਦੇ ਵਿੱਚ ਬਿਜਲੀ ਦੇ ਦਿਆਂਗੇ ਦੇ ਪਿੱਛੇ ਲਾ ਲਏ, ਤੁਸੀਂ 1000 ਰੁਪਏ ਦੇ ਪਿੱਛੇ ਲਾ ਲਏ, ਤੁਸੀਂ ਕਹਿੰਦਾ ਵੀ ਮੋਟਰਾਂ ਦੀ ਬਿਜਲੀ ਮੁਫਤ ਦਿੰਨੇ ਆ। ਉਹ ਕੀ ਕਰ ਗਏ? ਜੋ ਦਿੱਤਾ ਠੀਕ ਆ, ਉਹ ਤੁਸੀਂ ਸਾਡੇ ਤੇ ਖੈਰਾਤ ਨਹੀਂ ਕੀਤੀ, ਤੁਸੀਂ ਝੋਲੀ ਦੇ ਵਿੱਚ ਕੋਈ ਭੀਖ ਨਹੀਂ ਪਾਈ, ਪਰ ਜਿਹੜੀਆਂ ਆਹ ਗੱਲਾਂ ਇਹਨਾਂ ਨੂੰ ਗਲਤ ਸਾਬਤ ਕਰੋ। ਆਜੋ ਫਿਰ ਕਿਸਾਨ ਮਾਰ ਦਿਓ, ਕਿਸਾਨਾਂ ਦਾ ਕਤਲੇਆਮ ਕਰ ਦਿਓ। 101 ਮਰਜੀਵੜੇ ਮੂਹਰੇ ਲੱਗੇ। ਮਰਜੀਵੜੇ ਤੋਂ ਭਾਵ ਕੀ ਹੁੰਦਾ? ਜਿਨ੍ਹਾਂ ਨੇ ਆਪਣੀ ਸਵੈ ਇੱਛਾ ਦੇ ਮੁਤਾਬਕ ਪਰਫਾਰਮੇ ਭਰੇ ਆ, ਨਿਹੱਥੇ ਜਾਵਾਂਗੇ, ਨਾ ਸਾਡੇ ਕੋਲੇ ਡਾਂਗ, ਨਾ ਸੋਟੀ, ਨਾ ਇੱਟ, ਨਾ ਵੱਟਾ, ਨਾ ਚਾਕੂ, ਨਾ ਬਰਛਾ, ਨਾ ਕਿਰਪਾਨ, ਕੁਝ ਵੀ ਨਹੀਂ ਹੋਊਗਾ। ਰਾਹ ਦੇ ਵਿੱਚ ਸਾਨੂੰ ਕੁੱਟ ਲਓ, ਸਾਨੂੰ ਮਾਰ ਦਿਓ, ਅਸੀਂ ਨਾ ਕੋਈ ਮੁਕਾਬਲਾ ਕਰਾਂਗੇ, ਅਸੀਂ ਕੁੱਟ ਖਾਣ ਦੇ ਲਈ, ਮਰਨ ਦੇ ਲਈ ਤਿਆਰ ਬਰ ਤਿਆਰ ਰਵਾਂਗੇ। 101 ਨੇ ਪਰਫਾਰਮੇ ਭਰੇ ਆ ਵੀ ਸਾਨੂੰ ਜ਼ਿੰਦਗੀ ਦੀ ਪਰਵਾਹ ਨਹੀਂ, ਅਸੀਂ ਸ਼ਾਂਤਮਈ ਤਰੀਕੇ ਨਾਲ ਜਾਵਾਂਗੇ, ਕੋਈ ਮੁਕਾਬਲਾ ਨਹੀਂ ਕਰਾਂਗੇ, ਸਾਰੇ ਮਾਰ ਦਿਓ। ਇਹਦਾ ਮਤਲਬ ਇਹ ਆ, ਤੁਸੀਂ ਮੰਗਾਂ ਤਾਂ ਮੰਨਣੀਆਂ ਨਹੀਂ, ਹੌਲੀ ਹੌਲੀ ਕਿਸਾਨ ਨੇ ਖੁਦਕੁਸ਼ੀ ਕਰਨੀ ਆ। ਇਹ ਮੰਨਦੇ ਆ ਕਿ ਕਿਸਾਨ ਜਥੇਬੰਦੀਆਂ ਦੇ ਵਿੱਚ ਏਕਤਾ ਦੀ ਘਾਟ ਆ, ਪਰ ਆਪਾਂ ਏਕੇ ਦੀ ਘਾਟ ਦਾ ਫਾਇਦਾ ਚੁੱਕਦੇ ਚੁੱਕਦੇ ਆਪਣੇ ਫਰਜ਼ਾਂ ਤੋਂ ਮੁਨਕਰ ਹੋ ਜਾਂਗੇ ਤਾਂ ਗੱਲ ਚੰਗੀ ਨਹੀਂ। ਤੁਹਾਨੂੰ ਡੱਲੇਵਾਲ ਪਸੰਦ ਨਹੀਂ, ਤੁਸੀਂ ਰਾਜੇਵਾਲ ਦੀਆਂ ਮੰਨ ਲਓ। ਤੁਹਾਨੂੰ ਰਾਜੇਵਾਲ ਪਸੰਦ ਨਹੀਂ, ਤੁਸੀਂ ਉਗਰਾਹਾਂ ਦੀਆਂ ਮੰਨ ਲਓ। ਤੁਹਾਨੂੰ ਉਗਰਾਹਾਂ ਪਸੰਦ ਨਹੀਂ, ਤੁਸੀਂ ਰੁਲਦੂ ਸਿੰਘ ਮਾਨਸਾ ਦੀਆਂ ਮੰਨ ਲਓ। ਤੁਸੀਂ ਰੁਲਦੂ ਸਿੰਘ ਮਾਨਸਾ ਨਹੀਂ ਪਸੰਦ ਕਰ ਰਹੇ, ਤੁਸੀਂ ਪੰਧੇਰ ਦੀਆਂ ਮੰਨ ਲਓ। ਪਰ ਮੰਨੋ ਤਾਂ ਸਹੀ ਨਾ ਕਿਸੇ ਦੀਆਂ। ਅੱਧੇ ਕੁ ਤਾਂ ਜੇ ਤੁਸੀਂ ਕਹਿੰਦੇ ਵੀ ਭਾਈ ਸੈਟਿੰਗ ਚੱਲਦੀ ਆ, ਸੈਟਿੰਗ ਵਾਲਿਆਂ ਦੀਆਂ ਮੰਨ ਲਓ, ਉਹ 13 ਦੇ ਵਿੱਚੋਂ 2 ਮੰਨ ਲਓ, 5 ਮੰਨ ਲਓ, 7 ਮੰਨ ਲਓ, 8 ਮੰਨ ਲਓ। ਤੁਸੀਂ ਮੰਨਦੇ ਨਹੀਂ, ਤੁਸੀਂ ਡਰਾਮਾ ਕਰਦੇ ਹੋ, ਕਿਸਾਨ ਮੁਕਾਉਣ ਤੇ ਤੁਲੇ ਹੋ, ਖੇਤਾਂ ਤੇ ਕਬਜ਼ੇ ਲਈ ਤੁਲੇ ਆ। ਬੇਨਤੀ ਇਹ ਆ ਵੀ ਦਿੱਲੀ ਸਾਡੀ ਹੀ ਆ, ਸਾਡੀ ਸਭ ਦੀ ਸਾਂਝੀ ਹੈ, ਤੇ ਦਿੱਲੀ ਆ ਜਿਹੜੀ ਕਿਸੇ ਨੇ ਕਿਰਾਏ ਤੇ ਨਹੀਂ ਲੈਣੀ, ਨਾ ਦਿੱਲੀ ਕਿਸੇ ਦੀ ਕਿਰਾਏ ਤੇ ਆ। ਜਦੋਂ ਸਾਡੀ ਆਪਣੀ ਧਰਤੀ ਆ, ਦਿੱਲੀ ਵਾਲੇ ਚੁਣੇ ਵੱਖ-ਵੱਖ ਸੂਬਿਆਂ ਵਿੱਚ ਜਾਂਦੇ ਆ, ਤੇ ਜੇਕਰ ਇੱਕ ਸੂਬੇ ਦੇ ਲੋਕ ਦੂਜੀ ਥਾਂ ਦੇ ਉੱਤੇ ਜਾਣਾ ਚਾਹੁੰਦੇ ਆ ਇੱਕ ਸੂਬੇ ਦੇ ਵਿੱਚੋਂ ਲੰਘ ਕੇ, ਉਹਨਾਂ ਦੇ ਉੱਤੇ ਕਹਿਰ ਕਿਉਂ ਢਹਿੰਦਾ? ਇਹ ਆਪਾਂ ਕੰਡਿਆਲੀਆਂ ਤਾਰਾਂ ਲਾ ਕੇ ਕੀ ਦੱਸਣਾ ਚਾਹੁੰਦੇ ਵੀ ਭਾਈ ਤੁਸੀਂ ਬਹੁਤ ਅਣਮਨੁੱਖੀ ਵਰਤਾਰਾ ਕਰਨਾ ਹੋ, ਇਹ ਤੁਸੀਂ ਮਾਈਨਜ਼ ਵਿਛਾ ਦਿੰਦੇ ਹੋ, ਇਹ ਕੋਈ ਗੁਆਂਢੀ ਦੇਸ਼ ਦੇ ਵਿੱਚੋਂ, ਗੁਆਂਢੀ ਸੂਬੇ ਦੇ ਵਿੱਚੋਂ, ਗੁਆਂਢੀ ਦੇਸ਼ ਦੇ ਵਿੱਚੋਂ ਕੋਈ ਹਮਲਾਵਰ ਆਏ ਆ। ਸ਼ਰਮ ਕਰੋ ਮਾੜੀ ਮੋਟੀ। ਕਿਸਾਨ ਜਾਂ ਤਾਂ ਉੱਦਾਂ ਮਾਰ ਦਿਓ, ਗਲ ਘੁੱਟ ਘੁੱਟ ਕੇ ਮਾਰ ਦਿਓ, ਜ਼ਹਿਰਾਂ ਦੇ ਦੇ ਕੇ ਤਾਂ ਮਾਰੇ ਹੀ ਆ, ਤੁਸੀਂ ਉੱਦਾਂ ਖਤਮ ਕਰ ਦਿਓ, ਗੋਲੀਆਂ ਮਾਰ ਦਿਓ, ਫਿਰ ਇਹਦਾ ਮਤਲਬ ਇਹ ਆ। ਆਜੋ ਆਪਾਂ ਇਹਨਾਂ ਦੀਆਂ ਮੰਗਾਂ ਮੰਨੀਏ। ਤੁਹਾਨੂੰ ਕਿਸੇ ਕਿਸਾਨ ਨੇਤਾ ਦੀ ਸੁਰ ਸੋਚ ਪਸੰਦ ਨਹੀਂ, ਜਿਹਦੀ ਪਸੰਦ ਆ ਉਹਦੀਆਂ ਮੰਗਾਂ ਸੁਣ ਲਓ, ਉਹ ਵੀ ਇਹੀ ਮੰਗਾਂ। ਆਜੋ ਆਪਾਂ ਕਿਸਾਨੀ ਦੇ ਹੱਕ ਦੇ ਵਿੱਚ ਖੜੀਏ ਜੀ।